ਹਾਏ ਹਾਏ ਹਾਏ, ਜੱਟ ਮਿਲ ਗਿਆ ਓਏ, ਅੱਜ ਲਾਉਣੇ ਇਹਦਾ ਟਕਾ ਇਹਦਾ। ਇਹ ਵੀ ਰੇੜੀ ਲਾਈ ਬੈਠਾ। ਉਹ ਬੱਲੇ ਓ ਜੱਟਾ ਬੱਲੇ ਤੇਰੇ।
ਹਾਂਜੀ ਬਾਈ।
ਚੰਗੇ ਘਰੋਂ ਲੱਗਦਾ ਨਾ ਬਾਈ, ਲੀੜੇ ਲੂੜੇ ਚੰਗੇ ਪਏ, ਜੀਨ ਜੂਨ।
ਹਾਂਜੀ ਬਾਈ, ਮਿਹਨਤ ਕਰਦੇ ਆ ਯਾਰ, ਚੰਗੇ ਲੀੜੇ ਪਾਵਾਂਗੇ।
ਸ਼ਰਮ ਆਉਂਦੀ ਆ ਵੀ ਮਾੜੀ ਮੋਟੀ?
ਸ਼ਰਮ ਨੂੰ ਮੈਂ ਕਿਹੜਾ ਬਈ।
ਕੱਦ ਕਾਠ ਆ, ਕੋਈ ਚੱਜ ਦਾ ਕੰਮ ਕਰ ਲੈ, ਠੀਕ ਹੈ। ਪੈਲੀ ਕਿੰਨੀ ਆਉਂਦੀ ਆ?
ਪੰਜ ਕਿੱਲੇ ਬਾਈ।
ਪੰਜ ਕਿੱਲੇ ਪੈਲੀ ਆਉਂਦੀ ਹੈ ਤੇ ਆਹ ਕੀ ਸਿਸਟਮ ਰੱਖਿਆ ਤੂੰ, ਇੱਕ ਭਾਂਡਾ ਰੱਖ ਕੇ ਕੀ ਇਹ ਪਖੰਡਬਾਜ਼ੀ ਕਰੀ ਜਾਂਦਾ ਤੂੰ?
ਕਾਹਦੀ ਪਖੰਡ ਆ ਵੀ, ਮੈਂ ਕਿਹੜਾ ਕਿਸੇ ਨੂੰ ਕਹਿਣਾ ਵੀ ਤੁਹਾਡੇ ਮੈਂ।
ਇਹ ਚੱਲ ਜਿਹੜੇ ਯੂਪੀ ਬਿਹਾਰ ਚ ਗਰੀਬ ਬੰਦੇ ਆਉਂਦੇ ਆ ਉਹਨਾਂ ਵਾਸਤੇ ਵਧੀਆ ਚੀਜ਼ ਹੈ, ਠੀਕ ਹੈ। ਤੂੰ ਇੱਥੇ ਪੰਜਾਬ ਦਾ ਹੋ ਕੇ, ਬਠਿੰਡੇ ਦਾ ਹੋ ਕੇ ਇਹ ਕੀ ਕਿੱਤਾ ਵੱਡਾ ਇੱਕ ਵੱਡੇ ਸ਼ਹਿਰ 'ਚ ਤੇ ਮੇਨ ਗਲੀ 'ਚ ਖੜਾ ਜੀਤ ਰੋਡ ਤੇ, ਜਿੱਥੇ ਜਿੱਥੇ ਪੰਜਾਬ ਦੀ ਕਰੀਮ, ਵਧੀਆ ਸੋਹਣੇ ਸੋਹਣੇ ਮੁੰਡੇ ਸਾਰੇ, ਕੁੜੀਆਂ ਆਈਲੈਟਸ ਕਰਕੇ ਬਾਹਰ ਕੈਨੇਡਾ, ਅਮਰੀਕਾ, ਨਿਊਜ਼ੀਲੈਂਡ ਮੱਲਾਂ ਮਾਰੀ ਜਾਂਦੇ ਆ, ਡਾਲਰ ਛਾਪੀ ਜਾਂਦੇ ਆ, ਜੌਬ ਕਰਦੇ ਆ, ਵਰਕ ਕਰਦੇ ਆ।
ਹੂੰ ਤੇ ਟੱਟੀਆਂ ਸਾਫ਼ ਕਰਦੇ
ਠੀਕ ਹੈ, ਇਹ ਗੱਲਾਂ ਬਣਾਈਆਂ, ਕੰਮ ਬਹੁਤ ਤਰ੍ਹਾਂ ਦਾ ਕਰਦੇ ਆ ਉੱਥੇ, ਠੀਕ ਆ। ਇਹਦਾ ਐਵੇਂ ਵਹਿਮ ਬਣਾਇਆ ਵੀ ਉਹ ਲੈਟਰੀਨਾਂ ਸਾਫ਼ ਕਰਦੇ, ਸਾਰੇ ਲੈਟਰੀਨਾਂ ਦੇ ਥੋੜਾ ਲੱਗੇ ਪਏ ਆ, ਹੋਰ ਬਹੁਤ ਆ ਬਾਗ ਦੇ ਕੰਮ ਆ। ਤੇ ਕਿੰਨੇ ਦੋ ਦੋ ਤਿੰਨ ਤਿੰਨ ਲੱਖ ਰੁਪਇਆ
ਆ ਬਾਗਾਂ 'ਚ ਬਾਗਾਂ 'ਚ ਬਾਗਾਂ 'ਚ ਕੋਈ ਕੀਵੀਆਂ ਤੋੜਦਾ, ਕੋਈ ਸਟ੍ਰਾਬੇਰੀਆਂ, ਕੋਈ ਬੇਰ ਤੋੜਦਾ।
ਹਾਂ ਜੌਬ ਜੌਬ ਕਰਦੇ ਆ ਤੇ ਤੂੰ ਆਹ ਕੀ ਕਿੱਤਾ ਫੜਿਆ? ਤੂੰ ਵੀ ਆਈਲੈਟਸ ਕਰਕੇ ਤੇ ਬਾਹਰ ਜਾ ਵੜਦਾ, ਕਿੱਲਾ ਵੇਚ ਦਿੰਦਾ, ਚਾਰ ਕਿੱਲੇ ਰਹਿ ਜਾਂਦੇ।
ਮਿਹਨਤ ਕਰ, ਆਈਲੈਟਸ ਕਰ ਲੈਂਦਾ।
ਹਾਂ
ਉਹ ਏਵੀ ਕੰਸਲਟੈਂਟ ਵਾਲਾ ਦਾ ਬੋਰਡ ਦੀ ਨਾ ਵੱਡਾ, ਹਾਂ ਬਹੁਤ ਤਕੜਾ ਨਾ, ਉੱਥੋਂ ਮੈਂ ਆਈਲੈਟਸ ਕੀਤੀ ਸੀਗੀ, ਜਾ ਕੇ ਪੁੱਛ ਲਈ ਅਮਿਤ ਸਰ ਹੈਗੇ ਤੇ ਬਲਦੀਪ ਸਰ ਹੈ
ਹੈਗੇ ਆ ਬਹੁਤ ਤਗੜਾ ਸੈਂਟਰ ਹਾਂ ਹੁਣ ਤੇ ਫਿਰ ਉਹਨਾਂ ਦਾ ਸ਼ਰਮ ਮੰਨ ਯਾਰ, ਉਹ ਵਿਚਾਰੇ ਮੂੰਹ ਮੱਥੇ ਲੱਗਦਾ, ਉਹ ਆਖਣਗੇ ਸਾਡਾ ਸਟੂਡੈਂਟ ਸਾਗ ਵੇਚੀ ਜਾਂਦਾ।
ਬਾਈ। ਉਹ ਡੇਲੀ ਮੂੰਹ ਮੱਥੇ ਲੱਗਦੇ ਆ, ਤੀਜੇ ਚੌਥੇ ਦਿਨ ਉਹ ਸਾਗ ਲੈ ਕੇ ਜਾਂਦੇ ਮੇਰੇ ਤੋਂ, ਕਹਿੰਦੇ ਬਹੁਤ ਸੋਹਣਾ ਕੰਮ ਕਰ ਰਿਹਾ ਹੈ।
ਸਾਗ ਨੂੰ ਕੀ ਆ, ਪੱਠੇ ਹੈਗਾ, ਕੁੱਕਰ ਚ ਲਿਆ ਕੇ ਦੋ ਮਿੰਟਾਂ ਚ ਵਾਲ ਕੇ ਤੇ ਸ਼ਹਿਰਾਂ ਵਾਲਿਆਂ ਨੂੰ ਮ- ਮੜੀ ਜਾਂਦਾ ਯਾਰ। ਤੂੰ ਦਿਖਾਈ ਮੜਾ ਕਾ, ਮੈਂ ਪਿੰਡੋਂ ਹੀ ਆ, ਮੈਂ ਸਾਗ ਹੁਣ ਜਿਉਂ।
ਕਹਿਣਾ ਤਾਂ ਬਹੁਤ ਸੌਖਾ ਹੈ, ਪਹਿਲਾਂ ਆਪ ਹੀ ਦੱਸ ਤੂੰ, ਰੰਗ ਦੱਸ ਮੈਨੂੰ ਤੂੰ ਪਹਿਲਾਂ ਤਾਂ, ਠੀਕ ਹੈ ਨਾ?
ਰੰਗ ਦਾ ਰੰਗ ਤਾਂ ਠੀਕ ਹੈ, ਕੀ ਪਾਇਆ ਬਈ ਇਹ ਚ?
ਸਰੋਂ ਦਾ ਸਾਗ, ਹੋਰ ਕੀ, ਸਰੋਂ ਹੁੰਦੀ ਹੈ, ਪਾਲਕ, ਮੇਥੇ, ਬਾਥੂ, ਸਾਰਾ ਕੁਝ ਹੁੰਦਾ ਬਈ।
ਭਾਂਡਾ ਵੀ ਸਾਫ਼ ਆ ਤੇਰਾ ਨਾ।
ਵਧੀਆ ਚੀਜ਼ ਹੈ ਵੀਰੇ, ਚੁੱਲ੍ਹੇ ਤੇ ਬਣਾਉਂਦੇ ਆ ਘਰੇ
ਇਹ ਬਈ ਯਾਰ ਕਿਵੇਂ ਵਾਹ ਵਾਹ ਗਈ ਆ, ਬਾਹਰ ਸਾਰੇ ਸੈਂਟਰ ਬੰਦ ਹੋ ਕੇ ਲੋਕ ਯਾਰ ਕੋਈ ਆਂਡਿਆਂ ਦੀ ਰੇਹੜੀ ਜ਼ਿਮੀਂਦਾਰਾਂ ਦਾ ਲਾਈ ਬੈਠਾ, ਕੋਈ ਕੁਛ ਲਾਈ ਬੈਠਾ, ਇਹ ਕਿੱਥੋਂ ਕੰਮ ਯਾਰ? ਤੂੰ ਕੋਈ ਸ਼ਰਮ ਸ਼ੁਰਮ ਵਾਲਾ ਚੱਕਤਾ ਉਹ ਸਿਸਟਮ,
ਕੰਮ। ਬਾਈ ਮੇਰੀ ਗੱਲ ਸੁਣ, ਇੱਥੋਂ ਬੰਦੇ ਜਾਂਦੇ ਆ ਕੈਨੇਡਾ ਜਾ ਕੇ, ਕਿਹੜਾ ਡੀਸੀ ਲੱਗ ਜਾਂਦੇ ਆ, ਉੱਥੇ ਜਾ ਕੇ ਵੀ ਤਾਂ ਕੰਮ ਹੀ ਕਰਦੇ ਆ।
ਲੋਕ ਕੀ ਕਹਿਣਗੇ ਬਈ ਯਾਰ?
ਕੋਈ ਕਾਰ ਵਾਸ਼ ਸਟੇਸ਼ਨ ਤੇ ਲੱਗਿਆ, ਉਹ ਵੀ ਤਾਂ ਉੱਥੇ ਇਹੋ ਜਿਹੇ ਕੰਮ ਹੀ ਕਰਦੇ ਆ। ਤੇ ਇੱਥੇ ਜਿਵੇਂ ਆਪਦਾ ਕੰਮ ਹੈ, ਮਿਹਨਤ ਕਰਦਾ। ਕਹਿੰਦੇ ਸਭ ਸੇ ਬੜਾ ਰੋਗ ਕਿਆ ਕਹੇਂਗੇ ਲੋਗ, ਜਿਹਨੇ ਮੰਨੀ ਸ਼ਰਮ ਉਹਦੇ ਫੁੱਟੇ ਕਰਮ। ਬਈ ਸ਼ਰਮ ਨਹੀਂ ਮੰਨਣੀ, ਆਪਾਂ ਕਿਹੜਾ ਕੋਈ ਗਲਤ ਕੰਮ ਕਰ ਰਹੇ, ਨਾ ਆਪਾਂ ਕੋਈ ਚਿੱਟਾ ਵੇਚ ਰਹੇ, ਨਾ ਗੋਲੀਆਂ ਵੇਚ ਰਹੇ, ਆਪਾਂ ਮਿਹਨਤ ਕਰ।
ਨਹੀਂ ਸਾਗ ਇਹ ਕੁੱਕਰ ਚ ਬਣਾਇਆ ਬਈ, ਕੀ ਸਪੈਸ਼ਲ ਕੀ ਆ ਜਿਹੜੇ ਤੇ ਸ਼ਹਿਰਾਂ ਵਾਲੇ
ਕੁੱਕਰ 'ਚ ਵੀਰੇ ਕਿੱਥੋਂ ਮੇਰੇ ਆ ਬਈ ਦੱਸ, ਇੰਨਾ ਕੁੱਕਰ 'ਚ ਬਣ ਜੂਗਾ? ਕਮਾਲ ਆ, ਕਹਿੰਦਾ ਕੁੱਕਰ 'ਚ ਬਣਾਇਆ।
ਨਹੀਂ ਬਣਾਉਣਾ ਕਿਵੇਂ ਆ? ਜੇ ਹੁਣ ਬਠਿੰਡੇ ਵਾਲੇ ਵੇਖੀ ਜਾਂਦੇ ਮੈਨੂੰ, ਸਾਰੇ ਮਹਾਜਨ ਮੈਨੂੰ ਵੇਂਦੇ ਆ, ਸਾਰੇ ਮੰਡੀ ਵਾਲੇ ਵੇਂਦੇ ਆ, ਠੀਕ ਆ।
ਚੁੱਲ੍ਹੇ ਚੁੱਲ੍ਹੇ ਤੇ ਬਣਦਾ ਵੀਰੇ, ਚੁੱਲ੍ਹੇ ਚੁੱਲ੍ਹੇ ਤੇ ਬਣਦਾ।
ਉਹ ਵੀਡੀਓ ਵੇਖ ਕੇ ਤੇਰੇ ਕੋਲੇ ਆਉਣਗੇ, ਜੇ ਤੂੰ ਦੱਸੇ ਕੀ ਚੀਜ਼ ਪਾਉਣਾ, ਵਧੀਆ ਚੀਜ਼ ਪਾਉਣਾ।
ਵਧੀਆ ਚੀਜ਼ ਇੰਨੀ ਕੁ ਪਾਉਣਾ ਵੀ ਇਹ ਸਾਗ ਨਾਲ ਤੇਜ਼ਾਬ ਹੀ ਨਹੀਂ ਬਣਦਾ, ਤੇਜ਼ਾਬ ਹੀ ਨਹੀਂ ਬਣਦਾ ਇਹ ਸਾਗ ਦੇ ਨਾਲ।
ਅੱਛਾ, ਸਾਡੇ ਤਾਂ ਬਈ ਸਾਰਾ ਦਿਨ ਲੱਗ ਜਾਂਦਾ ਲੱਕੜਾਂ ਤੇ ਪਿੰਡ 'ਚ।
ਸਾਰਾ ਦਿਨ ਹੀ ਲੱਗਦਾ ਵੀਰੇ, ਮੈਂ ਇੱਥੇ ਸਾਢੇ ਚਾਰ ਆਉਣਾ, ਪਰ ਬਣਾਉਣ ਦਾ ਤਾਂ ਕੰਮ ਇਹਨੂੰ ਸ਼ੁਰੂ ਨੌ ਵਜੇ ਸ਼ੁਰੂ ਕਰਦਾ ਬਈ।
ਨੌ ਵਜੇ ਤੋਂ ਬਣਨਾ ਸ਼ੁਰੂ ਕਰਦਾ ਤੇ ਇਹਨੂੰ ਕਿਤੇ ਚਾਰ ਸਾਢੇ ਚਾਰ ਤੱਕ ਬਣਦਾ, ਉਦੋਂ ਇੱਥੇ ਆਉਂਦਾ, ਫਿਰ ਤਿੰਨ ਘੰਟਾ ਸੱਤ ਸਾਢੇ ਸੱਤ ਤੱਕ ਇੱਥੋਂ ਸਾਰਾ ਲਗਾ ਕੇ ਫਿਰ ਘਰੇ ਜਾਂਦਾ ਬਈ।
ਅੱਛਾ, ਵਿਕ ਜਾਂਦਾ।
ਮਿਹਨਤ ਕਰਦਾ ਵੀ ਲੋਕ ਇੰਨਾ ਪਿਆਰ ਕਰਦੇ ਆ, ਬਠਿੰਡੇ ਦੀ ਸਾਰੀ ਆਫੀਸਰ ਲੌਬੀ, ਬਿਜ਼ਨਸ ਵਾਲੇ ਬੰਦੇ, ਮੇਨ ਮੇਨ ਬੰਦੇ।
ਤੇ ਜਿਹੜਾ ਯਾਰ ਆਹ ਧੌਣ ਚ ਕਿੱਲਾ ਹੀ ਜੱਟ ਪੂਣੇ ਵਾਲਾ ਉਹ ਕੱਢਤਾ ਬਈ
ਕਿੱਥੇ ਵੀਰੇ ਦੇਖਤਾ ਹੁਣ ਚ ਕਿੱਲਾ ਹੈਗਾ ਕੋਈ?
ਤੇਰੇ ਤਾਂ ਹੈ ਨਹੀਂ, ਤਾਂ ਕਿ ਮੈਂ ਆਖੇ ਨਾ ਸਮਾਨ ਮੇਰੇ ਤਾਂ ਬਈ ਹੈਗਾ।
ਕਿਸੇ ਦੇ ਵੀ ਨਹੀਂ ਬਈ, ਭਾਲ ਕੇ ਵੇਖ ਕਿੱਥੇ ਆਉਣਾ ਨਹੀਂ। ਇਹ ਗੱਲਾਂ 'ਚ ਹੀ ਹੈ, ਜਿਹਦੇ ਮਰਜ਼ੀ ਜਿਹੜਾ ਕਹਿੰਦਾ ਮੈਂ ਤਾਂ ਜੱਟ ਹੁੰਨਾ ਜੀ ਐ, ਉਹਨੂੰ ਕਹਿ ਵੀ ਧੌਣ ਚ ਕਿੱਲਾ ਦਿਖਾ, ਤੇਰੇ ਵੀ ਲੱਭ ਕੇ ਵੇਖ ਲਈ ਕਿੱਲਾ ਤੇ ਆਉਣਾ, ਤੇਰੇ ਵੀ ਫੋਕੇ ਹੀ ਸ਼ੋਹਰਤ ਹੀ ਐ ਇਹ।
ਮੈਂ ਆ ਬਾਈ, ਮੈਂ ਬਰਾੜਾਂ ਦਾ ਮੁੰਡਾ, ਸਿੱਧੂ ਬਰਾੜਾਂ ਦਾ। ਦਸ ਹਜ਼ਾਰ ਰੁਪਇਆ ਬਣਦਾ ਬਈ, ਕਿੱਲਾ ਹੋਣਾ ਹੀ ਆ, ਦਸ ਹਜ਼ਾਰ ਰੁਪਇਆ ਬਣਦਾ ਵੀਡੀਓ ਤੋਂ।
ਬਾਹਰ ਜਾਂਦੇ ਆ
ਇੱਥੇ ਕਿੰਨੇ ਕੁ ਤੂੰ ਵੇਖ ਲਾ
ਇੱਥੇ ਬਾ ਪੰਜਾਹ ਹਜ਼ਾਰ ਬਣ ਜਾਂਦਾ ਬਈ। ਤੀਹ ਤੀਹ ਹਜ਼ਾਰ ਦੀ ਤਾਂ ਨੌਕਰੀ ਛੱਡੀ ਵੀਰੇ ਮੈਂ, ਤੀਹ ਹਜ਼ਾਰ ਮਹੀਨੇ ਦੀ ਨੌਕਰੀ ਛੱਡੀ, ਇੱਥੇ ਪੰਜਾਹ ਹਜ਼ਾਰ ਰੁਪਏ ਮਹੀਨਾ ਮਹੀਨਾ ਬਣਾਉਣਾ, ਛੇ ਮਹੀਨੇ ਦਾ ਨਹੀਂ ਕਹਿੰਦਾ।
ਛੇ ਮਹੀਨਿਆਂ ਦਾ ਇੱਥੇ
ਹਾਂ, ਢਾਈ ਲੱਖ ਦੀ ਤਾਂ ਗੱਡੀ ਫਿਰਦੀ ਮੇਰੀ ਸੜਕਾਂ ਤੇ। ਕੀ ਗੱਲ ਕਰਦਾ ਬਈ, ਮਿਹਨਤ ਕਰਦੇ ਆ, ਮਿਹਨਤ ਨਾਲ ਬਣਦੇ ਆ, ਪੰਜਾਬ ਦੇ ਲੋਕ ਸਹਿਯੋਗ ਕਰਦੇ ਆ। ਇੱਥੇ ਅਜੀਤ ਰੋਡ ਆ, ਸਾਰਿਆਂ ਨੂੰ ਪਤਾ ਕਿੰਨੀ ਵਗਦੀ ਆ ਇਹ ਹਨਾ। ਅਜੀਤ ਰੋਡ ਤੇ ਬਹੁਤ ਪਿਆਰ ਮਿਲਦਾ ਬਈ। ਨੌ ਬੀ ਨੰਬਰ ਗਲੀ ਕੋਲੇ ਮੈਂ ਖੜਦਾ, ਜਿਹਨੇ ਵੀ ਆਉਣਾ ਆ ਜੇ। ਜਿਹੜਾ ਸ਼ਹਿਰ ਦਾ ਬੰਦਾ ਹੈ ਉਹ ਪਿੰਡ ਵਾਲੇ ਨੂੰ, ਕਿਸੇ ਆਪਦੇ ਇੱਧਰ ਰਿਸ਼ਤੇਦਾਰ ਨੂੰ, ਯਾਰ ਮਿੱਤਰ ਨੂੰ ਫੋਨ ਕਰਦਾ ਹੈ, ਬਈ ਯਾਰ ਸਾਗ ਹੀ ਲਿਆ ਦੇ, ਸਾਗ ਹੀ ਲਿਆ ਦੇ।
ਮੁੜ ਕੇ ਕੰਮ ਬਾਹਲਾ ਕਰਾਉਂ।
ਅਗਲਾ ਲਿਆ ਕੇ ਨਹੀਂ ਦਿੰਦਾ ਬਈ।
ਹੂੰ
ਬਾਈ ਕਿਸੇ ਦੀ ਮਿਹਨਤ ਕਰਨ ਦੀ ਲੋੜ ਨਹੀਂ, ਇੱਥੇ ਆਓ, ਚੁੱਪ ਕਰਕੇ ਸਾਗ ਲੈ ਜਾਓ। ਨਾਲੇ ਉਹ ਤੁਹਾਨੂੰ ਦੇਣਗੇ, ਕਈ ਦੀ ਮੰਨ ਲਓ ਤੁਸੀਂ ਮੰਗਾਇਆ ਸਾਰੇ ਟੱਬਰ ਖਾਤਰ, ਅਗਲਾ ਕੌਲੀ ਲਿਆ ਕੇ ਦੇ ਦੂਗਾ, ਉਹਦਾ ਕੀ ਕਰੋਗੇ?
ਬਾ
ਇੱਥੇ ਵੀ ਡੇਢ ਸੌ ਨੂੰ ਕਿੱਲੋ ਹੈਗਾ, ਤੁਸੀਂ ਡੇਢ ਸੌ ਦਾ ਦੋ ਸੌ ਦਾ ਲੈ ਜਾਓ, ਸਾਰਾ ਟੱਬਰ ਤੁਹਾਡਾ ਢਿੱਡ ਭਰ ਕੇ ਖਾਊਗਾ। ਨਾਲੇ ਵੱਧ ਖਾਧਾ ਜਾਂਦਾ ਆਪਣਾ ਸਾਗ, ਕਿਉਂਕਿ ਤੇਜ਼ਾਬ ਨਹੀਂ ਬਣਦਾ।
ਬਈ ਹੱਥ ਹੁੱਥ ਵੀ ਯਾਰ ਸਾਫ ਆ, ਦੰਦ ਦੁੰਦ ਵੀ ਨਾ ਵਿਖਾਈ।
ਬਾਈ ਯਾਰ ਸਾਫ ਹੈ, ਲੈ ਦੰਦ ਲੈ, ਲੈ ਦੇਖ ਲੈ ਦੰਦ, ਲੈ ਦੱਸ ਮੈਂ ਪਾਨ ਖਾਊਂਗਾ ਯਾਰ, ਕਮਾਲ ਹੈ ਬਾਈ ਯਾਰ ਤੇਰੀ।
ਪਾਣ ਪੂਣ ਨਹੀਂ ਖਾਂਦਾ ਭਈਆਂ ਵਾਂਗੂ ਨਾ ਯਾਰ। ਭਾਂਡੇ ਵੀ ਸਾਫ ਆ ਤੇਰੇ ਯਾਰ ਹਨਾ ਪੂਰਾ, ਆ ਵੀ ਪੂਰੇ ਸਾਫ ਆ ਯਾਰ, ਸਾਰਾ ਸਿਸਟਮ ਵਧੀਆ ਬਾਈ ਦਾ ਯਾਰ, ਠੀਕ ਆ।
ਸਰਾਂ ਗੋਤ ਹੈ ਪਤੰਦਰਾ ਮੇਰਾ,
ਆ ਬਾਈ ਦਾ ਨੰਬਰ ਆ, ਕਿਸੇ ਨੇ ਮੰਗਾਉਣਾ ਹੋਵੇ ਹਨਾ ਬਾਈ।
ਸਰਾਂ ਪਾਨ ਪੁਨੇ ਸਾਫ ਸਫਾਈ।
ਕੀ ਬਾਈ ਸੁਨੇਹਾ ਬਈ, ਸਾਥ ਦੇਣ ਸ਼ਹਿਰ ਵਾਲੇ?
ਸੁਨੇਹਾ ਬਈ ਸ਼ਹਿਰ ਵਾਲੇ ਸਾਥ ਦੇਣ, ਉਹ ਤਾਂ ਦੇਈ ਜਾਂਦੇ ਚਲੋ ਆਪਣੇ ਹਨਾ ਬਈ। ਪੰਜਾਬ ਦੀ ਨੌਜਵਾਨ ਪੀੜ੍ਹੀ ਨੂੰ ਸੁਨੇਹਾ ਹੈ ਬਈ ਵੀ ਸ਼ਰਮ ਨਾ ਮੰਨੋ, ਮਾੜਾ ਕੰਮ ਨਾ ਕਰੋ, ਪਰ ਵੀ ਜਿਹਦੇ ਕਰਕੇ ਤੁਹਾਡੀ ਇੱਜ਼ਤ ਤੇ ਦਾਗ ਲੱਗ ਜੇ ਵੀ ਆਹ ਤਾਂ ਯਾਰ ਚਿੱਟਾ ਵੇਚੀ ਜਾਂਦਾ, ਇਹ ਤਾਂ ਬਲੈਕ ਕਰਦਾ ਹੈ, ਉਹ ਗਲਤ ਕੰਮ ਨਾ ਕਰੋ, ਚੰਗਾ ਕੰਮ ਕਰੋ। ਆ ਹੁਣ ਬਈ ਆ ਇੱਧਰ ਕਮਾਈ ਬਈ, ਆ ਹੁਣ ਸਬਜ਼ੀ ਵੇਚਦਾ, ਆਹ ਦਿਖਾ ਦੇ, ਸਬਜ਼ੀ ਲੈ ਕੇ ਆਂਦੇ। ਇਹ ਇਹ ਕੋਈ ਮਾੜਾ ਕੰਮ ਹੈ ਯਾਰ?
ਇਹ ਤਾਂ ਚੱਲ ਭਈਆ ਕੰਮ ਵਾਸਤੇ ਬਣਿਆ, ਆਪਣਾ ਪੰਜਾਬੀ ਬੰਦਾ ਮੈਨੂੰ ਤਾਂ ਨਹੀਂ ਲੱਗਦਾ ਕੰਮ ਵਾਸਤੇ ਬਣਿਆ।
ਜੇ ਯਾਰ ਇਹ ਸੋਚ ਬਦਲੋ ਨਾ, ਪੰਜਾਬੀ ਕੰਮ ਕਰ ਨਹੀਂ ਸਕਦੇ, ਆਪਾਂ ਕਰਦੇ ਹੀ ਨਹੀਂਗੇ। ਹੁਣ ਇਹ ਬਾਈ ਵੀ ਜੇ ਲੋਕਾਂ ਦੀਆਂ ਗਲੀਆਂ 'ਚ ਜਾਂਦਾ ਹੈ ਤਾਂ ਲੋਕ ਰੋਟੀ ਖਾਂਦੇ ਆ, ਇਹ ਸਿਸਟਮ ਬਣਿਆ ਹੈਗਾ ਯਾਰ।
ਚਲ ਬਈ ਉਹ ਛੱਡ ਸਾਗ ਨਾ ਹੁਣ ਤੇ ਜੇ ਕਿਸੇ ਨੇ ਖਾਣਾ ਬਠਿੰਡੇ ਨੇ ਨੰਬਰ ਦੱਸ ਦੇ ਤੇ
ਉਹ ਨੰਬਰ ਬਾਈ ਤੇ ਮਾੜਾ ਘੁਮਾ ਦੇ, ਤਰੇਹਠ ਸੱਤ ਪਚਾਸੀ ਛੱਤੀ ਛੇ ਪੱਚੀ ਸਰੋਂ ਦਾ।
ਤੇ ਫੋਨ ਕਰਕੇ ਆ ਸਕਦਾ ਜਿਹੜੇ ਨੂੰ ਨਾ ਥਿਆ ਹੋਵੇ ਹਨਾ।
ਬਾ ਫੋਨ ਤਾਂ ਬਈ ਭਾਵੇਂ ਨਾ ਹੀ ਕਰੇ, ਬਸ ਆਪਾਂ ਸਾਢੇ ਚਾਰ ਤੋਂ ਸਾਢੇ ਸੱਤ ਤੱਕ ਇੱਥੇ ਹੀ ਹੁੰਦੇ ਆ, ਅਜੀਤ ਰੋਡ ਨੌ ਬੀ ਗਲੀ ਦੇ ਨਾਲ ਆ, ਕੌਨਵੇ ਇਮੀਗ੍ਰੇਸ਼ਨ ਦੇ ਹੇਠਾਂ ਇੱਥੇ ਬਈ।
ਲੈ ਬਈ ਜਿਹੜੇ ਨੇ ਪਿੰਡਾਂ ਵਾਲਾ ਸਰੋਂ ਦਾ ਸਾਗ ਲੱਕੜਾਂ ਦੇ ਬਣਿਆ ਨਾ ਟੈਸਟ ਕਰਨਾ, ਆਹੀ ਦਸ ਪੰਦਰਾਂ ਦਿਨ ਰੱਬ ਨੇ ਠੰਡ ਪਾਉਣੀ ਆ ਤੇ ਮੈਨੂੰ ਪਤਾ।
ਇੱਕ ਚੀਜ਼ ਹੋਰ ਦੱਸਾਂ ਬਈ, ਜਿਹੜਾ ਹੁਣ ਆਪਾਂ ਤੂੰ ਵੀ ਸ਼ਾਇਦ ਕਹਿੰਦਾ ਹੋਵੇਂਗਾ ਵੀ ਉਹ ਸਾਗ ਤਾਂ ਆਪਾਂ ਘਰੇ ਹੀ ਬਣਾਉਂਦੇ, ਸ਼ਹਿਰ ਵਾਲਿਆਂ ਦਾ ਤੂੰ ਅੱਜ ਹੀ ਵਰਕਾ ਪਾੜ ਦੇ ਵੀ ਉਹ ਘਰੇ ਸਾਗ ਬਣਾ ਲੈਣਗੇ, ਸ਼ਹਿਰ ਵਾਲਿਆਂ ਤੋਂ ਅੱਜ ਵੀ ਮੇਰੇ ਤੋਂ ਹੀ ਲੈਣਾ ਪੈਣਾ ਹਨਾ।
ਹਾਂਜੀ ਹੂੰ
ਆਉਣ ਵਾਲੇ ਸਮੇਂ ਦੇ ਵਿੱਚ ਹੁਣ ਹੁਣ ਅੱਜ ਤਾਂ ਤੁਸੀਂ ਪਿੰਡਾਂ 'ਚ ਬਣਾ ਲੈਂਦੇ, ਇੱਕ ਗੱਲ ਦੱਸੀ, ਜਿੰਨਾ ਸਾਗ ਸਵਾਦ ਤੇਰੀ ਮਾਂ ਬਣਾਉਂਦੀ ਹੈ, ਤੇਰੀ ਘਰ ਵਾਲੀ ਉਨਾ ਸਵਾਦ ਨਹੀਂ ਬਣਾ ਸਕਦੀ ਹੋਣੀ।
ਨਹੀਂ ਬਣਾ, ਉਹਨੂੰ ਘੋਟਣਾ ਨਹੀਂ ਆਉਂਦਾ।
ਘੋਟਣਾ ਨਹੀਂ ਨਾ ਹੁੰਦਾ। ਐਦੋਂ ਚੱਲ ਤੇਰੀ ਘਰ ਵਾਲੀ ਵੀ ਨਾ ਲੜ ਪਏ ਨਾ, ਭਰਜਾਈ ਤੋਂ ਮਾਫੀ ਮੰਗਦਾ। ਅੱਜ ਤੋਂ ਦਸ ਵੀਹ ਸਾਲਾਂ ਬਾਅਦ, ਅੱਜ ਤੋਂ ਵੀਹ ਸਾਲਾਂ ਬਾਅਦ,
ਨਹੀਂ ਬਾਈ, ਇਹ ਗੱਲਾਂ ਦਾ ਇਹ ਤਾਂ ਗੱਲਾਂ ਮੈਂ ਇਹ ਗੱਲ ਤਾਂ ਮੈਂ ਕੱਟ ਹੀ ਦੇਣੀ ਤੇਰੀ।
ਚੱਲ ਜਿਵੇਂ ਮਰਜ਼ੀ ਕਰ ਲਈ, ਅੱਜ ਤੋਂ ਵੀਹ ਸਾਲਾਂ ਬਾਅਦ ਜਿਹੜੀਆਂ ਆਪਣੀਆਂ ਪੰਜਾਬ ਦੀਆਂ ਅੱਜ ਮਾਵਾਂ ਹੈ, ਜਿਨ੍ਹਾਂ ਨੂੰ ਕਿ ਸਾਗ ਬਣਾਉਣਾ ਆਉਂਦਾ, ਸਾਰਾ ਕੁਛ ਇੱਕ ਹੱਥੀਂ ਕਿਰਤ ਆਉਂਦੀ ਹੈ, ਇਹਨਾਂ ਦੇ ਹੱਥੋਂ ਜਿਹੜੇ ਹੈਗੀਆਂ ਰਸੋਈਆਂ ਨਿਕਲ ਕੇ ਅੱਜ ਵਾਲੀਆਂ ਨੂੰਹਾਂ ਦੇ ਹੱਥਾਂ 'ਚ ਆ ਜਾਣਾ ਹੈ। ਵੀਹ ਸਾਲਾਂ ਬਾਅਦ, ਪੱਚੀਆਂ ਸਾਲਾਂ ਬਾਅਦ ਕਿਸੇ ਨੂੰ ਸਾਗ ਚੱਜ ਨਾਲ ਪਿੰਡਾਂ 'ਚ ਵੀ ਨਹੀਂ ਬਣਾਉਣਾ ਆਇਆ ਕਰਨਾ।
ਕੁੱਕਰਾਂ 'ਚ ਆ ਗਏ।
ਉਦੋਂ ਫਿਰ ਪਿੰਡਾਂ 'ਚ ਵੀ ਲੋਕ ਸਾਗ ਮੁੱਲ ਲਿਆ ਕਰਨਗੇ। ਇਹ ਗੱਲ ਯਾਦ ਰੱਖੀ, ਦੋ ਹਜ਼ਾਰ ਪੱਚੀ 'ਚ ਵੀਡੀਓ ਪਾ ਰਹੇ ਹਾਂ, ਦੋ ਹਜ਼ਾਰ ਪੰਜਾਹ 'ਚ ਮੇਰੀ ਗੱਲ ਸੱਚੀ ਨਾ ਹੋਈ ਤਾਂ ਜਿਵੇਂ ਮਰਜ਼ੀ ਕਰ ਲਈ, ਸਾਗ ਦੇ ਨਾਂ ਤੇ ਰੈਸਟੋਰੈਂਟ ਨਾ ਨਾ ਖੁੱਲੇ, ਜਿਵੇਂ ਮਰਜ਼ੀ ਕਰ ਲਈ ਬਾਈ ਮੇਰੇ ਨਾਲ, ਇਹ ਸੱਚਾਈ ਹੈ।
ਠੀਕ ਆ ਬਾਈ, ਧੰਨਵਾਦ ਬਾਈ ਯਾਰ ਤੇਰਾ ਯਾਰ, ਮੇਰੀਆਂ ਤਾਂ ਅੱਖਾਂ ਹੀ ਖੋਲਤੀਆਂ ਯਾਰ ਬਾਈ ਤੂੰ।
ਤੇਰਾ ਵੀ ਧੰਨਵਾਦ ਬਾਈ। ਜੀ ਜੀ ਬਾਈ, ਧੰਨਵਾਦ।